ਅਤੇ ਉਹ ਮੇਲੇ ਲਈ ਜ਼ਰੂਰ ਸਾਰਿਆਂ ਨੂੰ ਕਰਨਾ ਚਾਹੀਦਾ, ਕਿਉਂਕਿ ਉੱਥੇ ਬਹੁਤ ਲੋੜਵੰਦ ਘਰ ਢਹਿ ਗਏ ਆ, ਜ਼ਮੀਨਾਂ ਦਾ ਪਤਾ ਨਹੀਂ ਅਜੇ ਕਿੱਥੇ, ਕਿਉਂਕਿ ਰੇਤ ਉੱਪਰ ਬਹੁਤ ਚੜ੍ਹ ਗਈ ਹੈ ਨਾ। ਗੱਲ ਇਹ ਕਿ ਅਸਲੀ ਲੋੜ ਤਾਂ ਹੁਣ ਪੈਣੀ ਜਦੋਂ ਪਾਣੀ ਨਹੀਂ ਉਤਰ ਗਿਆ, ਜਦੋਂ ਉਹ ਤੋਂ ਬਾਅਦ ਵੀ ਇੱਕ ਘਰ ਡਿੱਗਣਗੇ ਵੀ, ਤਰੇੜਾਂ ਵੀ ਆਉਣਗੀਆਂ, ਧੁੱਪ ਲੱਗੀ ਜਦੋਂ ਉੱਪਰੋਂ, ਹੈ ਨਾ ਜੀ। ਇਹ ਤੋਂ ਬਾਅਦ ਜ਼ਿਆਦਾ ਸੰਭਾਲਣ ਦੀ ਲੋੜ ਹੈ ਮੈਨੂੰ ਲੱਗਦਾ। ਰਾਸ਼ਨ ਬਹੁਤ ਹੋ ਚੁੱਕਾ, ਸਾਰੇ ਹੀ ਕਹਿ ਰਹੇ ਕਿ ਹੁਣ ਰਾਸ਼ਨ ਦੀ ਐਡੀ ਲੋੜ ਹੈ ਨਹੀਂ। ਮਤਲਬ ਹੋਰ 5-7 ਦਿਨਾਂ ਤੱਕ ਹੜ੍ਹਾਂ ਦੀਆਂ ਖਬਰਾਂ ਅਲੋਪ ਹੋ ਜਾਣਗੀਆਂ, ਪਰ ਅਸਲੀ ਲੋੜ ਬਾਅਦ ਦੇ ਵਿੱਚ ਪੈਣੀ। ਸੇਵਾ ਨੂੰ ਨਹੀਂ ਕਮਰਸ਼ੀਅਲਾਈਜ਼ ਕਰਨਾ ਚਾਹੀਦਾ ਮੈਨੂੰ ਜਿੱਥੋਂ ਤੱਕ। ਚਲੋ ਸਭ ਜਿਹੜਾ ਕਰਦਾ। ਕਾਹਦਾ ਉਹ ਪੁੱਤ ਜੱਟ ਦਾ ਉਹ ਜਿਹਨੂੰ ਬੈਕ ਨਾ ਟਰਾਲੀ ਲਾਉਣੀ ਆਈ, ਕਾਹਦਾ ਉਹ ਪੁੱਤ ਜੱਟ ਦਾ।
ਜਿਵੇਂ ਬਾਈ ਆਪਾਂ ਗੱਲ ਆਪਾਂ ਇੱਥੇ ਕਰਦੇ ਹਾਂ ਵੀ ਆਪਾਂ ਜੜ੍ਹਾਂ ਨਾਲ ਜੁੜਨਾ ਬੱਚਿਆਂ ਨੂੰ, ਆਪਾਂ ਜਿਵੇਂ ਆਪਾਂ ਪਹਿਲਾਂ ਵੀ ਕਰਕੇ ਹਟੇ ਹਾਂ ਅਪੀਲ ਵੀ ਵੱਧ ਤੋਂ ਵੱਧ ਰਜਿਸਟਰਡ ਕਰਾਓ ਤਾਂ ਕਿ ਆਪਣੀ ਜਿਹੜੀਆਂ ਰਵਾਇਤੀ ਖੇਡਾਂ ਨੇ ਉਹਦੇ ਨਾਲ ਬੱਚੇ ਆ ਕੇ ਜੁੜਨਗੇ, ਤਾਂ ਹੀ ਦੇਖਣਗੇ, ਤਾਂ ਹੀ ਅਸੀਂ ਉਹਨਾਂ ਨੂੰ ਕੱਲ੍ਹ ਨੂੰ ਕਹਿ ਸਕਦੇ ਹਾਂ ਵੀ ਦੇਖੋ ਜੀ ਸਾਡਾ ਇਹ ਕਲਚਰ ਹੈ। ਪਰ ਆਪਾਂ ਜੇ ਉੱਥੇ ਹੀ ਜਿਵੇਂ ਆਪਾਂ ਦੇਖਿਆ ਜਾਵੇ ਵੀ ਪਿੱਛੇ ਆਪਣੇ ਅੱਜ ਜਿਹੜੀ ਪ੍ਰੋਬਲਮ ਆਈ ਆ ਹੜ੍ਹਾਂ ਦੇ ਕਾਰਨ ਜਿਹੜੀ ਮਾਰ ਪਈ ਹੋਈ ਆ, ਉਹਦੇ ਵਿੱਚ ਜਿਹੜੀ ਹੁਣ ਬਾਈ ਹੁਣਾਂ ਨੇ ਜਿਵੇਂ ਅਪੀਲ ਕੀਤੀ ਆ, ਉਹ ਕਿਵੇਂ ਦੇਖਦੇ ਹੋ ਜੀ?
ਬਿਲਕੁਲ ਜੀ, ਜਦੋਂ ਵੀ ਪੰਜਾਬ 'ਤੇ ਕੋਈ ਵੀ ਆਫਤ ਆਉਂਦੀ ਹੈ, ਅਸੀਂ ਤਾਂ ਉਹਨੂੰ ਵੀ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ, ਜਿਵੇਂ ਗੁਰੂ ਸਾਹਿਬ ਨੇ ਕਿਹਾ ਕਿ ਚੜ੍ਹਦੀ ਕਲਾ 'ਚ ਰਹਿਣਾ। ਸੋ ਜਿੱਦਾਂ ਜਸਵਿੰਦਰ ਖੋਸਾ ਭਾਜੀ ਹੋਰਾਂ ਨੇ ਵੀ ਪਹਿਲਾਂ ਬੋਲੇ ਨੇ ਕਿ ਆਪਾਂ ਉਹਨਾਂ ਦੀ ਮਦਦ ਵੀ ਕਰਨੀ, ਕਿਉਂਕਿ ਮੇਲਾ ਬਿਲਕੁਲ ਫ੍ਰੀ ਹੈ। ਉਹ ਜੋ ਵੀ ਕਹਿੰਦੇ ਹੁੰਦੇ ਬਣਦਾ ਸਰਦਾ ਤਿਲ ਫੁੱਲ ਦਸਵਾਂ ਦਸੌਂਧ ਜਿਵੇਂ ਕੱਢਦੇ ਆ, ਅਤੇ ਉਹ ਮੇਲੇ ਲਈ ਜ਼ਰੂਰ ਸਾਰਿਆਂ ਨੂੰ ਕਰਨਾ ਚਾਹੀਦਾ, ਕਿਉਂਕਿ ਉੱਥੇ ਬਹੁਤ ਲੋੜਵੰਦ ਘਰ ਢਹਿ ਗਏ ਆ, ਜ਼ਮੀਨਾਂ ਦਾ ਪਤਾ ਨਹੀਂ ਅਜੇ ਕਿੱਥੇ, ਕਿਉਂਕਿ ਰੇਤ ਉੱਪਰ ਬਹੁਤ ਚੜ੍ਹ ਗਈ ਹੈ ਨਾ, ਅਤੇ ਹੋਰ ਪਸ਼ੂਆਂ ਦੇ ਨੁਕਸਾਨ ਹੋ ਗਏ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਆਪਾਂ ਦੇਖਦੇ ਹੀ ਹਾਂ ਸੋਸ਼ਲ ਮੀਡੀਆ ਕਰਕੇ। ਸੋ ਉਹਦੇ ਨਾਲ ਦਸਵਾਂ ਦਸੌਂਧ ਨਿਕਲ ਜੂ, ਸਹਾਇਤਾ ਹੋ ਜੂਗੀ। ਸੋ ਇਹ ਵੀ ਇੱਕ ਜ਼ਰੂਰੀ ਬੇਨਤੀ ਹੈ ਕਿ ਜੋ ਵੀ ਤਿਲ ਫੁੱਲ ਸਰਦਾ ਬਣਦਾ ਹੈ, ਉਹ ਸਭ ਨੂੰ ਉੱਥੇ ਯੋਗਦਾਨ ਪਾਉਣਾ ਚਾਹੀਦਾ।
ਜਿਵੇਂ ਬਾਈ ਆਪਾਂ ਗੱਲ ਕਰਦੇ ਹਾਂ, ਜਿਵੇਂ ਆਪਾਂ ਕੀਤਾ ਵੀ ਚਲੋ ਬੰਦੇ ਨਾਲ ਬੰਦਾ ਹੁੰਦਾ ਜੀ, ਕਹਿੰਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਨਾਲੇ ਸਾਡੇ ਪੰਜਾਬੀਆਂ ਦੀ ਤਾਂ ਫਿਤਰਤ ਰਹੀ ਆ ਬਾਈ ਹੁਣੇ ਵੀ ਹਰ ਲੰਗਰ ਲਾਉਂਦੇ ਆ ਜੀ ਔਰ ਕਈ ਸਾਲਾਂ ਤੋਂ ਲਾ ਰਹੇ ਇੱਥੇ ਡਾਊਨਟਾਊਨ, ਜਿਵੇਂ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਜੀ।
ਬਿਲਕੁਲ
ਔਰ ਜੇ ਆਪਾਂ ਗੱਲ ਕੀਤੀ ਜਾਵੇ ਲੰਗਰ ਜਿਸ ਤਰੀਕੇ ਨਾਲ ਮਤਲਬ ਲੋਕ ਸੇਵਾ ਕਰ ਰਹੇ ਆ ਜੀ, ਆਪਾਂ ਨੋ ਡਾਊਟ ਉਹਨਾਂ ਦੇ ਕੋਈ ਡਾਊਟ ਨਹੀਂ ਹੈ, ਪਰ ਕਈ ਵਾਰੀ ਕਹਿੰਦੇ ਹੁੰਦੇ ਵੀ ਜ਼ਰੂਰਤ ਤੋਂ ਜ਼ਿਆਦਾ ਵੀ ਚੀਜ਼ ਕਿਤੇ ਪਹੁੰਚ ਜਾਵੇ। ਆਪਾਂ ਦੇਖਿਆ ਹੁਣ ਪਿੱਛੇ ਹੁਣ ਜਿਵੇਂ ਵੀਡੀਓ ਫੋਟੋਆਂ ਆ ਰਹੀਆਂ ਨੇ ਵੀ ਲੰਗਰ ਉਹ ਸੇਵਾ ਭਾਵਨਾ ਨਾਲ ਗਏ ਸੀਗੇ, ਪਰ ਉੱਥੇ ਲੰਗਰ ਇੰਨਾ ਕੁ ਹੋ ਚੁੱਕਿਆ ਵੀ ਉਹ ਹੁਣ ਬਰਬਾਦ ਹੋ ਰਿਹਾ।
ਬਿਲਕੁਲ।
ਤੇ ਕੀ ਲੱਗਦਾ ਤੁਹਾਨੂੰ ਵੀ ਇਹਦੇ 'ਚ ਕੋਈ ਵਿਉਂਤਬੰਦੀ ਹੋਣੀ ਚਾਹੀਦੀ ਹੈ? ਕਿਉਂਕਿ ਹੁਣ ਇਹੀ ਗੱਲ ਕੀਤੀ ਜਾ ਰਹੀ ਹੈ ਵੀ ਜਿਉਂ ਪਾਣੀ ਥੱਲੇ ਜਾਊਗਾ ਤਾਂ ਆਪਾਂ ਵਿਉਂਤਬੰਦੀ ਨਾਲ ਚੱਲੀਏ ਤਾਂ ਕਿ ਆਪਾਂ ਘਰ ਘਰ ਤੱਕ ਮਦਦ ਪਹੁੰਚਾ ਸਕੀਏ। ਤੁਸੀਂ ਕੀ ਕਹਿੰਦੇ ਹੋ?
ਬਿਲਕੁਲ ਜੀ, ਆਪਣੇ ਦੋਸਤ ਨੇ ਉੱਥੇ ਆਪਣੀ ਵੀ ਇੱਕ ਟੀਮ ਉੱਥੇ ਲੱਗੀ ਹੋਈ ਹੈ, ਜਿਹੜੇ ਮੁੰਡੇ ਆਪਣੇ ਮਿੱਤਰ ਪਿਆਰੇ ਗਏ, ਉਹ ਦੱਸਦੇ ਵੀ ਰਾਸ਼ਨ ਤਾਂ ਇੰਨਾ ਜ਼ਿਆਦਾ ਹੋ ਚੁੱਕਿਆ, ਮਤਲਬ ਕਈ ਰੱਜੇ ਪੁੱਜੇ ਜਾਂ ਜਿਹੜੇ ਪਿੰਡਾਂ 'ਚ ਪਾਣੀ ਨਹੀਂ ਵੀ ਹੈ, ਉਹ ਦੂਰੋਂ ਟਰਾਲੀਆਂ ਆਉਂਦੀਆਂ ਤਾਂ ਉਹ ਕਹਿੰਦੇ ਅਸੀਂ ਵੰਡ ਦਿਆਂਗੇ ਅਤੇ ਉਹ ਉੱਥੇ ਹੀ ਵਿੱਚ ਹੀ ਰਹਿ ਜਾਂਦਾ। ਇਹ ਮਤਲਬ ਹਕੀਕਤ ਗੱਲ ਹੋ ਰਹੀ ਹੈ ਗਰਾਊਂਡ ਲੈਵਲ ਤੋਂ। ਗੱਲ ਇਹ ਕਿ ਅਸਲੀ ਲੋੜ ਤਾਂ ਹੁਣ ਪੈਣੀ ਜਦੋਂ ਪਾਣੀ ਨਹੀਂ ਉਤਰ ਗਿਆ, ਜਦੋਂ ਉਹ ਤੋਂ ਬਾਅਦ ਵੀ ਇੱਕ ਘਰ ਡਿੱਗਣਗੇ ਵੀ, ਤਰੇੜਾਂ ਵੀ ਆਉਣਗੀਆਂ, ਧੁੱਪ ਲੱਗੀ ਜਦੋਂ ਉੱਪਰੋਂ, ਹੈ ਨਾ ਜੀ, ਅਤੇ ਰੇਤਾ ਵੀ ਉਹ ਸਾਫ਼ ਕਰਨਾ, ਪਸ਼ੂਆਂ ਦਾ ਜਿਹੜਾ ਨੁਕਸਾਨ ਹੋਇਆ, ਬਿਮਾਰੀਆਂ ਫੈਲਣ ਦਾ ਡਰ ਵੀ ਹੈ। ਸੋ ਇਹ ਤੋਂ ਬਾਅਦ ਜ਼ਿਆਦਾ ਸੰਭਾਲਣ ਦੀ ਲੋੜ ਹੈ ਮੈਨੂੰ ਲੱਗਦਾ। ਰਾਸ਼ਨ ਬਹੁਤ ਹੋ ਚੁੱਕਾ, ਸਾਰੇ ਹੀ ਕਹਿ ਰਹੇ ਕਿ ਹੁਣ ਰਾਸ਼ਨ ਦੀ ਐਡੀ ਲੋੜ ਹੈ ਨਹੀਂ ਲੈ ਕੇ ਜਾਣ ਦੀ, ਬਹੁਤ ਹੈ ਰਾਸ਼ਨ। ਸੋ ਬਾਕੀ ਚੀਜ਼ਾਂ ਵੱਲ ਮੈਨੂੰ ਲੱਗਦਾ ਵੀ ਇੱਕਦਮ ਤਾਂ ਆਪਾਂ ਪੂਰੇ ਚਲੇ ਗਏ, ਜਿਸ ਦਿਨ ਮਤਲਬ ਹੋਰ 5-7 ਦਿਨਾਂ ਤੱਕ ਹੜ੍ਹਾਂ ਦੀਆਂ ਖਬਰਾਂ ਅਲੋਪ ਹੋ ਜਾਣਗੀਆਂ, ਪਰ ਅਸਲੀ ਲੋੜ ਬਾਅਦ ਦੇ ਵਿੱਚ ਪੈਣੀ ਹੈ।
ਵੀ ਇਹ ਨਾ ਹੋਵੇ ਕਿਤੇ ਵੀ ਅਸੀਂ ਪਹਿਲਾਂ ਤਾਂ ਜੀ ਮਨਾ ਮੋਹ, ਜਿਵੇਂ ਸਾਡੀ ਆਦਤ ਆ ਵੀ ਚੱਲ ਵੀ ਚੱਲ ਚੱਲ, ਤੇ ਜਦੋਂ ਅਸਲੀ ਲੋੜ ਆ ਉਦੋਂ ਅਸੀਂ ਕਿਤੇ ਗਾਇਬ ਹੋ ਜਾਈਏ।
ਹਾਂ, ਉਹ ਉਦੋਂ ਕਈ ਵਾਰੀ ਆਪਾਂ ਉਹ ਕਿਉਂਕਿ ਆਪਾਂ ਜ਼ਿਆਦਾ ਸੋਸ਼ਲ ਮੀਡੀਆ ਤੋਂ ਹੀ ਪ੍ਰਭਾਵਿਤ ਹੁੰਦੇ ਹਾਂ, ਹੈ ਨਾ, ਅਤੇ ਉਹ ਤੋਂ ਬਾਅਦ ਦੇ ਵਿੱਚ ਉਸ ਚੀਜ਼ ਦੀ ਲੋੜ ਪੈਣੀ ਜਦੋਂ ਉਹਨਾਂ ਨੂੰ ਸਹੀ ਅਰਥਾਂ ਦੇ ਵਿੱਚ ਸਹਾਇਤਾ ਦੀ ਲੋੜ ਹੋਊਗੀ।
ਬਾਈ ਇਹ ਵੀ ਲੱਗਦਾ ਤੁਹਾਨੂੰ, ਜਿਵੇਂ ਆਪਾਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਆ, ਬਈ ਕਈ ਵਾਰੀ ਸੋਸ਼ਲ ਮੀਡੀਆ ਦਾ ਜਿੱਥੇ ਆਪਾਂ ਕਹਿੰਦੇ ਹੁੰਦੇ ਵੀ ਚੰਗੇ ਲਈ ਹੁੰਦੀ, ਉੱਥੇ ਚਲੋ ਕਿਸੇ ਚੀਜ਼ ਦਾ ਜੇ ਇੱਕ ਚੰਗਾ ਪਾਸਾ ਤੇ ਬੁਰਾ ਪਾਸਾ ਵੀ ਹੁੰਦਾ, ਪਰ ਇਹਦੇ ਨਾਲ ਕਈ ਵਾਰੀ ਹੁਣ ਜਿਵੇਂ ਗਿਲਾ ਹੁਣੇ ਬਾਹਰ ਗੱਲਾਂ ਕਰਦੇ ਸੀ, ਕਹਿੰਦੇ ਵੀ ਉਹ ਸਾਨੂੰ ਮੈਸੇਜ ਆ ਰਹੇ ਆ ਵੀ ਤੁਸੀਂ ਸੇਵਾ 'ਚ ਨਹੀਂ ਆਏ।
ਹਾਂਜੀ,
ਉਹ ਕਹਿੰਦੇ ਕੋਈ ਜ਼ਰੂਰੀ ਤਾਂ ਨਹੀਂ ਹੁੰਦੀ ਵੀ ਫੋਟੋ ਪਾ ਕੇ ਸੇਵਾ ਕਰਨੀ, ਜਿਵੇਂ ਤੁਸੀਂ ਇੱਥੇ ਬੈਠੇ ਹੋ, ਆਪਣੇ ਕੋਈ ਯਾਰ ਦੋਸਤ ਭਾਈ ਭੈਣ ਉੱਥੇ ਲੱਗੇ ਹੋਣੇ ਆ, ਔਰ ਜ਼ਰੂਰੀ ਤਾਂ ਨਹੀਂ ਕੋਈ, ਪਰ ਅੱਜ ਕੱਲ੍ਹ ਜ਼ਮਾਨਾ ਇਹੋ ਜਿਹਾ ਵੀ ਜੋ ਦਿਖਤਾ ਹੈ ਕਹਿੰਦੇ ਹੁੰਦੇ ਉਹ ਵਿਕਤਾ ਹੈ।
ਮੈਨੂੰ ਲੱਗਦਾ ਵੀ ਸੇਵਾ ਨੂੰ ਨਹੀਂ ਕਮਰਸ਼ੀਅਲਾਈਜ਼ ਕਰਨਾ ਚਾਹੀਦਾ ਮੈਨੂੰ ਜਿੱਥੋਂ ਤੱਕ। ਚਲੋ ਸਭ ਜਿਹੜਾ ਕਰਦਾ ਉਹ 'ਚ ਦੋ ਚੀਜ਼ਾਂ ਨੇ ਬਾਈ, ਇੱਕ ਤਾਂ ਇਹ ਹੁੰਦੀ ਵੀ ਚੱਲ ਦੂਜਿਆਂ ਨੂੰ ਵੀ ਪ੍ਰੇਰਨਾ ਮਿਲਦੀ, ਕਹਿ ਲਓ ਵੀ ਯਾਰ ਫਲਾਨਾ ਬੰਦਾ ਕਰਕੇ ਅਸੀਂ ਵੀ ਚੱਲੀਏ, ਪ੍ਰੇਰਨਾਦਾਇਕ ਜੇ ਉਹਨੂੰ ਪੋਜ਼ੀਟਿਵਲੀ ਲੈਂਦੇ ਹਾਂ ਤਾਂ। ਪਰ ਜਿਹੜਾ ਓਵਰ ਵੀ ਆਪਾਂ ਕਹਿੰਦੇ ਹੁੰਦੇ ਵੀ 4 <laughs> ਕੇਲੇ ਵੰਡ ਕੇ ਅਤੇ 15 ਥਾਵਾਂ 'ਤੇ ਫੋਟੋ ਪਾ ਦਈਏ, ਇਹ ਵਧੀਆ ਗੱਲ ਨਹੀਂ। ਉਹ ਤਾਂ ਕਹਿੰਦੇ ਵੀ ਨੇਕੀ ਕਰ ਅਤੇ ਦਰਿਆ 'ਚ, ਹਾਂ ਦਰਿਆ 'ਚ ਸੁੱਟ ਵੀ ਤੁਸੀਂ ਭੁੱਲ ਜਾਓ ਜੇ ਕਿਸੇ ਦਾ ਭਲਾ ਕੀਤਾ।
ਖੂਹ 'ਚ ਦਰਿਆ 'ਚ ਪਾ ਬੈਠਾ।
ਸੋ ਪਰਮਾਤਮਾ ਨੂੰ ਪਤਾ ਹੀ ਹੁੰਦਾ ਤੁਸੀਂ ਜਿਹੜਾ ਚੰਗਾ ਕਰ ਰਹੇ ਹੋ ਉਹ, ਕਿਉਂਕਿ ਕਿਤੇ ਵੀ ਦਰਜ ਨਾ ਹੋਵੇ ਦੁਨੀਆ 'ਚ, ਪਰ ਉਹਦੀ ਕਚਹਿਰੀ 'ਚ ਜ਼ਰੂਰ ਦਰਜ ਹੁੰਦਾ ਜੀ।
ਤੇ ਅਖੀਰ ਦੇ ਵਿੱਚ ਬਾਈ ਜੀ ਹੋਕਾ ਦਿਓ ਤੇ ਨਾਲੇ ਦੋ ਬੋਲ ਜਿਹੜੇ ਟਰਾਲੀ ਆਪਣਾ ਕਹਿੰਦੇ ਗਾਣਾ ਬੜਾ ਫੇਮਸ।
ਟਰਾਲੀ ਵਾਲੇ ਗਾਣੇ ਦੇ ਮੈਂ ਸੁਣਾਉਣਾ ਜੀ ਦੋ ਲਾਈਨ। ਹੋ ਸੁਣ ਦੇਸੀਆਂ ਦੇ ਗੁਣ ਅਸੀਂ ਲਿਖੇ ਚੁਣ ਚੁਣ, ਹੋ ਸੁਣ ਦੇਸੀਆਂ ਦੇ ਗੁਣ ਅਸੀਂ ਲਿਖੇ ਚੁਣ ਚੁਣ, ਦਾਰੂ ਘਰ ਦੀ ਨਾ ਸ਼ੌਂਕ ਨਾ ਬਣਾਈ, ਕਾਹਦਾ ਉਹ ਪੁੱਤ ਜੱਟ ਦਾ ਉਹ ਜਿਹਨੂੰ ਬੈਕ ਨਾ ਟਰਾਲੀ ਲਾਉਣੀ ਆਈ, ਕਾਹਦਾ ਉਹ ਪੁੱਤ ਜੱਟ ਦਾ। ਤੇ ਪਾਣੀ ਟੁੱਟਿਆ ਨੀ ਜਿਹਦੇ ਕੋਲੋਂ ਵੱਜਿਆ, ਜਿਹੜਾ ਕੌਡੀ ਦੇ ਮੈਦਾਨ 'ਚ ਨੀ ਗੱਜਿਆ, ਪਟਾ ਇੰਜਣ ਤੋਂ ਲਾ ਕੇ ਪੱਠੇ ਹੱਥੀਂ ਕੁਤਰਾ ਕੇ, ਹੋ ਪਟਾ ਮੋਟਰ ਦਾ ਲਾ ਕੇ ਪੱਠੇ ਹੱਥੀਂ ਕੁਤਰਾ ਕੇ, ਜਿਹਨੇ ਸ਼ੌਂਕ ਨਾਲ ਬੋਡੀ ਨਾ ਬਣਾਈ, ਕਾਹਦਾ ਉਹ ਪੁੱਤ ਜੱਟ ਦਾ ਉਹ ਜਿਹਨੂੰ ਬੈਕ ਨਾ ਟਰਾਲੀ ਲਾਉਣੀ ਆਈ, ਕਾਹਦਾ ਉਹ ਪੁੱਤ ਜੱਟ ਦਾ।
ਕਿਆ ਬਾਤ ਆ ਬਾਈ ਜੀ।